ਇਹਨਾਂ ਦਾ ਟਾਰਗੇਟ ਇੱਕੋ ਇੱਕ ਹੈ ਕਿ ਅਕਾਲੀ ਦਲ ਜੋ ਖੇਤਰੀ ਪਾਰਟੀ ਹੈ, ਇਹਦੀ ਅਗਵਾਈ ਪਹਿਲੇ ਵੱਡੇ ਬਾਦਲ ਸਾਹਿਬ ਕਰ ਰਹੇ ਸੀ, ਹੁਣ ਮੈਂ ਕਰ ਰਿਹਾ। ਕਿਵੇਂ ਨਾ ਕਿਵੇਂ ਖੇਤਰੀ ਪਾਰਟੀ ਨੂੰ ਕਮਜ਼ੋਰ ਕੀਤਾ ਜਾਏ ਤੇ ਖਤਮ ਕੀਤਾ ਜਾਏ ਤੇ ਨੈਸ਼ਨਲ ਪਾਰਟੀਆਂ ਇੱਥੇ ਕਾਬਜ ਹੋਣ। ਕਿਵੇਂ ਪਲਾਨ ਕਰਕੇ ਝੂਠੇ ਕੇਸ, ਝੂਠੇ ਬਿਆਨ ਤੇ ਝੂਠੇ ਅਰੈਸਟ, ਸਾਰਾ ਕੁਝ ਕਿਵੇਂ ਕੀਤਾ, ਸਾਰੀ ਕਹਾਣੀ ਮੈਂ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਇਹਨਾਂ ਦਾ ਟਾਰਗੇਟ ਇੱਕੋ ਇੱਕ ਹੈ ਕਿ ਅਕਾਲੀ ਦਲ ਜੋ ਖੇਤਰੀ ਪਾਰਟੀ ਹੈ, ਇਹਦੀ ਅਗਵਾਈ ਪਹਿਲੇ ਵੱਡੇ ਬਾਦਲ ਸਾਹਿਬ ਕਰ ਰਹੇ ਸੀ, ਹੁਣ ਮੈਂ ਕਰ ਰਿਹਾ। ਕਿਵੇਂ ਨਾ ਕਿਵੇਂ ਖੇਤਰੀ ਪਾਰਟੀ ਨੂੰ ਕਮਜ਼ੋਰ ਕੀਤਾ ਜਾਏ ਤੇ ਖਤਮ ਕੀਤਾ ਜਾਏ ਤੇ ਨੈਸ਼ਨਲ ਪਾਰਟੀਆਂ ਇੱਥੇ ਕਾਬਜ ਹੋਣ। ਆ ਜਿਹੜੀ ਲੜੀ ਹੈ ਤੁਹਾਡੇ ਸਾਹਮਣੇ ਹੈ, ਸ਼ੁਰੂ ਹੋਈ ਸਭ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ, ਉਹਨੇ ਬਾਦਲ ਸਾਹਿਬ ਤੇ ਮੇਰੇ ਖਿਲਾਫ ਇੱਕ ਬੜਾ ਝੂਠਾ ਪ੍ਰਚਾਰ ਕੀਤਾ ਸੀ। 3500 ਕਰੋੜ ਰੁਪਏ ਦੇ ਇਹਨਾਂ ਨੇ ਜਾਇਦਾਦ ਇਕੱਠੀ ਕਰ ਲਈ ਜੀ, ਇਹਨਾਂ ਨੇ ਨਿਊਯਾਰਕ ਤੋਂ ਲੈ ਕੇ ਨਾਈਟ ਕਲੱਬ ਤੋਂ ਲੈ ਕੇ ਇੰਨੀਆਂ ਝੂਠ ਦੀ ਗੱਲਾਂ ਕੀਤੀਆਂ ਸੀ। ਉਦੋਂ ਵੀ ਕਿਹਨੇ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਸੀ ਉਦੋਂ? ਚਟੋਪਾਧਿਆ। ਆਹੀ ਚਟੋਪਾਧਿਆ ਜਿਹੜਾ ਕੱਲ ਪਰਸੋਂ ਬਿਆਨ ਦੇ ਰਿਹਾ ਸੀ, ਉਹੀ ਚਟੋਪਾਧਿਆ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਨੇ ਵੀ ਸਾਡੇ ਖਿਲਾਫ ਉਦੋਂ ਲਾਇਆ। 3500 ਕਰੋੜ ਦਾ ਸਾਡੇ ਦੇ ਖਿਲਾਫ ਐਲੀਗੇਸ਼ਨ ਲਾਏ, ਝੂਠਾ ਸੱਚਾ ਬਣਾ ਕੇ ਮਸਾਂ 40 ਕਰੋੜ ਤੱਕ ਪਹੁੰਚੇ, ਉਹ ਵੀ ਕੋਰਟ ਤੋਂ ਨੇ ਇਹ ਨਕਾਰ ਦਿੱਤਾ ਤੇ ਸਾਨੂੰ ਕਲੀਨ ਚਿੱਟ ਦੇ ਕੇ ਸਾਨੂੰ ਬਰੀ ਕੀਤਾ। ਪਰ ਮਕਸਦ ਇਹਨਾਂ ਇਹ ਸੀ ਇਲੈਕਸ਼ਨ ਜਿੱਤਣ ਵਾਸਤੇ ਕਿਵੇਂ ਨਾ ਕਿਵੇਂ ਉਹਦਾ ਇੰਨਾ ਝੂਠ ਬੋਲਦੀ ਹੈ, ਲੋਕਾਂ ਦੀਆਂ ਭਾਵਨਾ ਨੂੰ ਉਹਨਾਂ ਨੂੰ ਸਵੇ ਕਰਨਾ ਸੀ, ਉਵੇਂ ਕੀਤਾ। ਉਹਦੇ ਬਾਅਦ ਜਦੋਂ ਸਾਡੀ ਸਰਕਾਰ ਆਈ ਤੇ ਲਗਾਤਾਰ ਦੋ ਵਾਰ ਸਾਡੀ ਸਰਕਾਰ ਬਣ ਗਈ, ਇਹਨਾਂ ਨੇ ਸੋਚਿਆ ਕਿ ਅਕਾਲੀ ਦਲ ਇੰਨੇ ਕੰਮ ਕਰ ਰਿਹਾ ਤੇ ਅਕਾਲੀ ਦਲ ਨੂੰ ਜੇ ਆਪਾਂ ਨਾ ਰੋਕਿਆ ਤੇ ਅਗਲੇ 15 20 ਸਾਲ 25 ਸਾਲ ਇਹਨਾਂ ਨੇ ਪੰਜਾਬ ਵਿੱਚ ਸੇਵਾ ਬਹੁਤ ਕਰਨੀ ਹੈ, ਕਿਉਂਕਿ ਇਹਨਾਂ ਨੇ ਕੰਮ ਇੰਨੀ ਡਿਵੈਲਪਮੈਂਟ ਕੀਤੀ ਹੈ। ਆ ਸਾਰੇ ਇਕੱਠੇ ਹੋ ਗਏ, ਮਿਸ਼ਨ ਕਰ ਲਿਆ ਕਿ ਅਕਾਲੀ ਦਲ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਾਰੇ ਇਕੱਠੇ ਹੋ ਕੇ ਸਾਜ਼ਿਸ਼ ਕੀਤੀ। ਜਿਹੜੀ ਬੇਅਦਬੀਆਂ ਦੀ ਗੱਲ ਇਹਨਾਂ ਨੇ ਛੇੜੀ, ਤੁਸੀਂ ਦੇਖ ਲਓ ਉਹੀ ਗੱਲ ਹੋਈ, ਸਾਡੇ ਖਿਲਾਫ ਬੇਅਦਬੀ ਦੀ ਗੱਲ ਕੀਤੀ ਤੇ ਅੱਜ ਤੱਕ ਇੱਕ ਕੇਸ ਨਹੀਂ ਸਾਡੇ ਖਿਲਾਫ ਬੇਅਦਬੀ ਦਾ। ਕਿਉਂ? ਕਿਉਂਕਿ ਉਹ ਝੂਠਾ ਸੀ, ਕੋਈ ਕਰ ਨਹੀਂ ਸਕਿਆ। ਹੁਣ ਆ ਜਿਹੜਾ ਡਰੱਗਸ ਦਾ ਮਾਮਲਾ ਹੈ।